ਅੱਜ ਅਸੀਂ ਗੱਲ ਕਰਾਂਗੇ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਕਿਸਾਨ ਜਿਹੜਾ ਇੱਕ ਵਾਰ ਫਿਰ ਸੜਕਾਂ ਦੇ ਉੱਪਰ ਹੈ, ਤੇ ਇਸ ਸੰਦਰਭ ਦੇ ਵਿੱਚ ਅਸੀਂ ਗੱਲ ਕਰਨੀ ਹੈ ਤੇ ਆਪਾਂ ਜਿਹੜਾ ਹੈ ਸ਼ੁਰੂ ਕਰਾਂਗੇ ਸਤਿਗੁਰ ਰਾਮ ਸਿੰਘ ਜੀ ਤੋਂ ਵੀ ਸਤਿਗੁਰ ਰਾਮ ਸਿੰਘ ਜੀ ਦਾ ਕਿਸਾਨੀ ਨੂੰ ਲੈ ਕੇ ਉਹਨਾਂ ਦਾ ਕੀ ਯੋਗਦਾਨ ਰਿਹਾ ਤੇ ਉਹ ਕਿਵੇਂ ਦੇਖਦੇ ਆ ਆਪਦੇ ਸਮੇਂ ਦੀ ਕਿਸਾਨੀ ਨੂੰ ਤੇ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਕਿਵੇਂ ਵੇਖਦੇ ਆ?
ਇਹ ਸਵਾਲ ਬੜਾ ਵਾਜਬ ਹੈ ਡਾਕਟਰ ਖਲੀਲ ਖਾਨ ਸਾਹਿਬ। ਅਸਲ ਵਿੱਚ ਅਸੀਂ ਜਦੋਂ ਕਿਸਾਨੀ ਦੀ ਗੱਲ ਕਰਦੇ ਹਾਂ ਜਾਂ ਸਤਿਗੁਰੂ ਰਾਮ ਸਿੰਘ ਦੇ ਉਸ ਵੱਡੇ ਅੰਦੋਲਨ ਦੀ ਗੱਲ ਕਰਦੇ ਹਾਂ ਜਿਹਦੇ ਵਿੱਚ ਜਿਹਦਾ ਸੰਕਲਪ ਕ੍ਰਾਂਤੀਕਾਰੀ ਹੈ, ਦੇਸ਼ ਦੀ ਆਜ਼ਾਦੀ ਹੈ, ਪਰ ਉਹਦੇ ਵਿੱਚ ਇਹ ਸਾਰਾ ਕੁਝ ਜੁੜਿਆ ਹੋਇਆ ਕਿਉਂਕਿ ਉਹ punjab ਦੇ ਨਾਲ ਹੈ ਤੇ punjab ਦੀ ਧਰਤੀ ਅਸੀਂ ਜਾਣਦੇ ਹੀ ਹਾਂ ਕਿ ਇਹ ਲੈਂਡ ਜਿਹੜੀ ਹੈ ਐਗਰੀਕਲਚਰ ਲੈਂਡ ਹੈ। ਤੇ ਸਤਿਗੁਰੂ ਰਾਮ ਸਿੰਘ ਜੀ ਦਾ ਸੰਬੰਧ ਜਿਹੜਾ ਭੈਣੀ ਸਾਹਿਬ ਦੇ ਪਿੰਡ ਦੇ ਨਾਲ ਹੈ ਤੇ ਉੱਥੇ ਉਹਨਾਂ ਨੇ ਖੇਤੀ ਕੀਤੀ ਹੈ, ਨਿਮਨ ਕਿਸਾਨੀ ਵਰਗ ਦੇ ਨਾਲ ਉਹਨਾਂ ਦਾ ਸੰਬੰਧ ਹੈ ਤੇ ਨਿਮਨ ਕਿਸਾਨੀ ਵਰਗ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਉਹਨਾਂ ਨੇ ਫੇਸ ਕੀਤਾ ਹੈ, ਤਾਂ ਉਹ ਇਸ ਦਰਦ ਨੂੰ ਬੜਾ ਚੰਗੀ ਤਰ੍ਹਾਂ ਜਾਣਦੇ ਨੇ।
ਜੇ ਆਪਾਂ ਇਹ ਕਹਿ ਲਈਏ ਵੀ ਜਿਹੜੇ ਕੂਕੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਕਿਸਾਨੀ ਜਿਹੜਾ ਬੈਕਗਰਾਉਂਡ ਆ ਉਹਨੂੰ ਬਿਲੋਂਗ ਕਰਦੇ ਆ।
ਬਿਲਕੁਲ ਬਿਲਕੁਲ, ਕਿਸਾਨੀ ਤੇ ਕਿਰਤੀ ਦੋ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਪਹਿਲਾਂ ਸਤਿਗੁਰੂ ਰਾਮ ਸਿੰਘ ਜੀ ਦੇ ਇਸ ਮਿਸ਼ਨ ਦੇ ਨਾਲ ਜੁੜਦੇ ਨੇ। ਤਾਂ ਸਤਿਗੁਰੂ ਜੀ ਆਪ ਵੀ ਖੇਤੀਬਾੜੀ ਕਰਦੇ ਨੇ ਇਸ ਭੈਣੀ ਸਾਹਿਬ ਦੀ ਧਰਤੀ ਦੇ ਉੱਤੇ, ਤਾਂ ਛੋਟੀ ਨਿਮਨ ਕਿਸਾਨੀ ਹੈ, ਤਾਂ ਉਹਦੇ ਵਿੱਚ ਜਿਹੜੀਆਂ ਸਮੱਸਿਆਵਾਂ ਸਾਰਿਆਂ ਨੂੰ ਜਿਸ ਤਰ੍ਹਾਂ ਦੀਆਂ ਸਾਹਮਣਾ ਕਰਨਾ ਪੈ ਰਿਹਾ ਤਾਂ ਉਹਨਾਂ ਨੂੰ ਵੀ ਕਰਨਾ ਪੈਂਦਾ। ਤਾਂ ਜਿਹੜਾ ਹੱਲ ਹੈ ਵੀ ਸਤਿਗੁਰੂ ਜੀ ਕਿਵੇਂ ਸੋਚਦੇ ਨੇ ਇਸ ਕਿਸਾਨੀ ਨੂੰ।
ਤੁਸੀਂ ਸਾਨੂੰ ਪਹਿਲਾਂ ਜਿਹੜੀਆਂ ਮੁੱਖ ਸਮੱਸਿਆਵਾਂ ਨੇ ਉਸ ਸਮੇਂ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ ਨੇ ਉਹਨਾਂ ਬਾਰੇ ਚਾਨਣਾ ਪਾਓ, ਕਿਹੜੀਆਂ ਸਮੱਸਿਆਵਾਂ ਨੇ?
ਜਿਹੜੀ ਸਮੱਸਿਆਵਾਂ ਨੇ ਨਾ, ਇਹ ਸਮੱਸਿਆਵਾਂ ਦਾ ਸ਼ੁਰੂਆਤ ਜਿਵੇਂ ਮੈਂ ਕਿਹਾ ਹੈ ਕਿ punjabi ਕਲਚਰ ਦੇ ਵਿੱਚ ਸਾਡੀ ਸ਼ੁਰੂਆਤ ਜਿਹੜੀ ਹੈ ਉਹ ਜੰਮਣ, ਵਿਆਹ ਤੇ ਮਰਨ, ਇਹ ਤਿੰਨ ਵੱਡੇ ਮੌਕੇ ਹੁੰਦੇ ਨੇ। ਇਹਨਾਂ ਮੌਕਿਆਂ ਦੇ ਨਾਲ ਜੁੜੀਆਂ ਬਹੁਤ ਵੱਡੀਆਂ ਸਮੱਸਿਆਵਾਂ ਨੇ ਸਾਡੇ ਕੋਲ। ਉਹ ਸਮੱਸਿਆਵਾਂ ਕੀ ਨੇ ਕਿ ਸਤਿਗੁਰੂ ਰਾਮ ਸਿੰਘ ਜੀ ਜਦੋਂ ਵੇਖਦੇ ਨੇ ਕਿ punjab ਦਾ ਕਿਸਾਨ ਕਰਜ਼ਾਈ ਹੋ ਰਿਹਾ, ਉਸ ਸਮੇਂ ਸ਼ਾਹੂਕਾਰ ਦਾ ਕਰਜ਼ਾ ਹੈ ਵੱਡਾ। ਵੈਸੇ ਤਾਂ punjab ਦੇ ਉੱਤੇ ਉਸ ਸਮੇਂ ਦੇ ਫੀਲਡ ਦੇ ਉੱਤੇ ਜਿਹੜਾ ਇੱਕ ਕੰਮ ਹੋਇਆ, ਤੁਸੀਂ ਬੜਾ ਚੰਗੀ ਤਰ੍ਹਾਂ ਜਾਣਦੇ ਹੋ ਉਸ ਬੰਦੇ ਦੇ ਨਾਮ ਨੂੰ, ਕਿਉਂਕਿ ਹਰ ਸਕਾਲਰ ਨੇ ਉਸ ਬੰਦੇ ਦੀ ਕਿਤਾਬ ਜਿਹੜੀ ਹੈ ਪੜ੍ਹੀ ਹੈ ਜਾਂ ਵੇਖੀ ਜ਼ਰੂਰ ਹੈ। ML darling ਦਾ ਨਾਮ ਆਉਂਦਾ। ਤਾਂ ਉਹਦੀ ਕਿਤਾਬ ਦਾ Punjab Peasant in Prosperity and Debt, ਇਸ ਕਿਤਾਬ ਦੇ ਵਿੱਚ ਉਹ ਕਿਸਾਨਾਂ ਦੀ ਗੱਲ ਕਰਦਾ ਪਿਆ। ਤਾਂ ਉਹ ਇੱਕ ਉਹਦੀ ਬੜੀ ਸੋਹਣੀ ਕੋਟੇਸ਼ਨ ਹੈ, ਉਹ ਕਹਿੰਦਾ ਕਿ ਜਿਹੜੀ ਸ਼ੁੱਧ ਕਿਸਾਨੀ ਹੈ, ਸ਼ੁੱਧ ਕਿਸਾਨੀ ਤੋਂ ਭਾਵ ਉਹਦਾ ਇਹ ਹੈ ਕਿ ਉਹ ਲੋਕ ਜਿਹੜੇ ਖੇਤੀ ਦੇ ਵਿੱਚੋਂ ਮੁਨਾਫਾ ਲੈ ਲੈਂਦੇ ਨੇ, ਪਰ ਉਸ ਮੁਨਾਫੇ ਨੂੰ ਸੰਭਾਲ ਨਹੀਂ ਪਾਉਂਦੇ। ਉਹ ਕਹਿੰਦਾ ਕਈ ਕਿਸਾਨ ਮੁਨਾਫਾ ਲੈ ਲੈਂਦੇ ਨੇ ਪਰ ਉਹ ਮੁਨਾਫਾ ਸੰਭਾਲ ਨਹੀਂ ਪਾਉਂਦੇ। ਉਹਨਾਂ ਦਾ ਮੁਨਾਫਾ ਜਿਹੜਾ ਆ ਉਹ ਲਾਇਰ ਦੇ ਪਾਸ ਜਾਂਦਾ ਹੈ, ਵਕੀਲਾਂ ਕੋਲ ਚਲਾ ਜਾਂਦਾ, ਸ਼ਾਹੂਕਾਰਾਂ ਕੋਲ ਚਲਾ ਜਾਂਦਾ। ਤਾਂ ਉਸ ਮੁਨਾਫੇ ਨੂੰ ਸਾਂਭਣ ਵਾਸਤੇ ਉਹਨਾਂ ਨੂੰ ਪੜ੍ਹਨਾ ਜ਼ਰੂਰੀ ਹੈ। ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਦਾ ਸਿਸਟਮ ਬਣਨਾ ਚਾਹੀਦਾ ਕਿ ਉਹ ਪੜ੍ਹ ਲੈਣ। ਮੈਂ ਇਹ ਗੱਲ ਉਹਦੀ ਤਾਂ ਕੀਤੀ, ਡਾਰਲਿੰਗ ਦੀ ਗੱਲ ਮੈਂ ਇਸ ਕਰਕੇ ਕਰਦਾ ਪਿਆ ਕਿਉਂਕਿ ਉਹ ਵੀ ਉਸ ਸਮੇਂ ਦੇ ਵਰਗ ਨੂੰ ਵੇਖਦਾ ਪਿਆ ਹੈ ਕਿ punjab ਦੀ ਕਿਸਾਨੀ ਜਿਹੜੀ ਹੈ ਉਹ ਮੰਦਹਾਲੀ ਵੱਲ ਕਿਉਂ ਜਾ ਰਹੀ ਹੈ, ਉਹ ਦਿਨੋਂ ਦਿਨ ਉਹਦਾ ਗ੍ਰਾਫ ਜਿਹੜਾ ਉਹ ਥੱਲੇ ਕਿਉਂ ਡਿੱਗਦਾ ਜਾ ਰਿਹਾ, ਕਰਜ਼ੇ ਦਾ ਗ੍ਰਾਫ ਵੱਧਦਾ ਕਿਉਂ ਜਾ ਰਿਹਾ। ਤਾਂ ਉਹ ਆਪਣੇ ਕਿਤਾਬ ਦੇ ਵਿੱਚ ਵੀ ਇਹ ਗੱਲ ਕਰਦਾ ਕਿ punjab ਦੇ ਕਿਸਾਨ ਬਹੁਤਾ ਕਰਜ਼ਾ ਜਿਹੜਾ ਆ ਉਹ ਸਮਾਜਿਕ ਜਿਹੜੇ ਸਾਡੇ ਤਿਉਹਾਰ ਨੇ ਜਾਂ ਸਮਾਜਿਕ ਬੰਧਨ ਨੇ ਜਾਂ ਸਮਾਜਿਕ ਰੀਤੀ ਰਿਵਾਜ ਨੇ ਉਹਨਾਂ ਵਾਸਤੇ ਲੈ ਰਿਹਾ। ਉਹਨਾਂ ਦਾ ਵੱਡਾ ਕਰਜ਼ਾ ਜਿਹੜਾ ਸਮਾਜਿਕ ਰੀਤੀ ਰਿਵਾਜਾਂ ਵਾਸਤੇ ਹੈ, ਵਿਆਹ ਵਾਸਤੇ ਕਰਜ਼ਾ ਲੈ ਰਿਹਾ, ਮੁੰਡੇ ਜੰਮਣ ਦੀ ਖੁਸ਼ੀ ਦੇ ਵਿੱਚ ਜੋ ਪ੍ਰੋਗਰਾਮ ਕੀਤੇ ਜਾ ਰਹੇ ਨੇ ਉਹਦੇ 'ਚ ਕਰਜ਼ਾ ਲੈ ਰਿਹਾ, ਮਰਨ ਦੇ ਉੱਤੇ ਜੋ ਕੁਛ ਹੋ ਰਿਹਾ, ਮੰਨ ਲਓ ਭੋਗ ਪੈ ਰਹੇ ਨੇ ਜਾਂ ਉਹਨਾਂ ਦੇ ਉੱਤੇ ਜੋ ਕੁਛ ਕੀਤਾ ਜਾ ਰਿਹਾ ਉਹ 'ਤੇ ਕਰਜ਼ਾ ਹੋ ਰਿਹਾ।
ਜਿਵੇਂ ਜਿਵੇਂ ਸਤਿਗੁਰੂ ਰਾਮ ਸਿੰਘ ਆਪਣੇ ਜਿਹੜਾ ਅੰਦੋਲਨ ਆ ਉਹਦੇ ਵਿੱਚ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ ਉਹਨਾਂ ਦੇ ਬਾਈਕਾਟ ਦਾ ਜਿਹੜਾ ਸੱਦਾ ਉਹ ਦਿੰਦੇ ਆ। ਉਹ ਜੇ ਆਪਾਂ ਸਾਹੂਕਾਰਾਂ ਦੀ ਗੱਲ ਕਰੀਏ ਤਾਂ ਸਾਹੂਕਾਰ ਇੱਕ ਵੱਡਾ ਵਰਗ ਆ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਕਿਸਾਨਾਂ ਦੀ ਮਦਦ ਵੀ ਕਰਦਾ ਅਤੇ ਕਿਸਾਨਾਂ ਨੂੰ ਉਹਨਾਂ ਨਾਲ ਜਿਹੜੇ ਉਹਨਾਂ ਨੂੰ ਕਰਜ਼ੇ ਵਾਪਸ ਕਰਨੇ ਪੈਂਦੇ ਆ ਉਹਦੇ ਨਾਲ ਸੰਬੰਧਿਤ ਸਮੱਸਿਆਵਾਂ ਵੀ ਨੇ। ਕੀ ਸਤਿਗੁਰ ਰਾਮ ਸਿੰਘ ਜੀ ਆਪਣੇ ਜਿਹੜੇ ਕੂਕੇ ਆ ਉਹਨਾਂ ਨੂੰ ਹੀ ਨਸੀਹਤ ਦਿੰਦੇ ਆ ਵੀ ਤੁਸੀਂ ਜਿਹੜਾ ਹੈ ਕਰਜ਼ਾ ਨਹੀਂ ਲੈਣਾ, ਜਾਂ ਸਾਹੂਕਾਰਾਂ ਦੇ ਖਿਲਾਫ ਵੀ ਉਹ ਕੁਝ ਜਿਹੜਾ ਆਪਣਾ ਸੰਘਰਸ਼ ਆ ਉਹ ਵਿੱਢਦੇ ਆ ਜਾਂ ਉਹਨਾਂ 'ਤੇ ਕੋਈ ਕਿੰਤੂ ਪਰੰਤੂ ਕਰਦੇ ਆ?
ਸਤਿਗੁਰੂ ਰਾਮ ਸਿੰਘ ਜੀ ਦਾ ਜਿਹੜਾ ਉਪਦੇਸ਼ ਸ਼ੁਰੂ ਹੁੰਦਾ ਨਾ, ਮੈਂ ਡਾਕਟਰ ਸਾਹਿਬ ਤੁਹਾਡੇ ਨਾਲ ਜਿਹੜੀ ਇਹ ਗੱਲ ਕਰਦਾ ਪਿਆ ਸੀ ਸ਼ੁਰੂਆਤੀ, ਮੈਂ ਇਸ ਗੱਲ 'ਤੇ ਥੋੜ੍ਹਾ ਜਿਹਾ ਟਾਈਮ ਲਵਾਂਗਾ, ਫਿਰ ਤੁਹਾਡੇ ਸਵਾਲ ਵੱਲ ਜ਼ਰੂਰ ਆਵਾਂਗਾ। ਸਤਿਗੁਰੂ ਜੀ ਸਭ ਤੋਂ ਪਹਿਲਾਂ ਵੇਖਦੇ ਨੇ ਕਿ ਇਹ ਲੁੱਟੇ ਕਿੱਥੇ ਜਾ ਰਿਹਾ, ਨਿਮਣ ਕਿਸਾਨੀ ਜਿਹੜੀ ਉਹ ਲੁੱਟੀ ਕਿੱਥੇ ਜਾ ਰਹੀ ਹੈ। ਨਿਮਣ ਕਿਸਾਨੀ ਦਾ ਲੁੱਟਣਾ ਜਿਹੜਾ ਆ ਉਹ ਜੰਮਣ ਦੇ ਉੱਤੇ ਆ, ਵਿਆਹ ਦੇ ਉੱਤੇ ਆ ਜਾਂ ਮਰਨ ਦੇ ਉੱਤੇ ਆ। ਜੇ ਮੈਂ ਆਪਣੀ ਗੱਲ 'ਤੇ ਵਾਪਸ ਆ ਰਿਹਾ ਇਸ ਕਰਕੇ ਕਿਉਂਕਿ ਸਤਿਗੁਰੂ ਜੀ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈਂਦੇ ਨੇ ਇਹਨਾਂ ਤਿੰਨਾਂ ਚੀਜ਼ਾਂ ਦੇ ਉੱਤੇ। ਸਤਿਗੁਰੂ ਜੀ ਇਹਨਾਂ ਨੂੰ ਸਰਲ ਕਰਨਾ ਚਾਹੁੰਦੇ ਨੇ, ਸਾਦੀਆਂ ਕਰਨਾ ਚਾਹੁੰਦੇ ਨੇ। ਅੱਜ ਵਰਗਾ ਮਾਹੌਲ ਜੇ ਅੱਜ ਨਾਲ ਕੰਪੈਰੀਜ਼ਨ ਅਸੀਂ ਇਸ ਗੱਲ ਦਾ ਕਰਾਂਗੇ ਤਾਂ ਮੈਂ ਉਹ ਗੱਲ ਵੀ ਤੁਹਾਡੇ ਨਾਲ ਕੰਪੈਰੀਜ਼ਨ ਕਰ ਦੇਵਾਂਗਾ ਕਿ ਕਿਸ ਤਰ੍ਹਾਂ ਅੱਜ ਦੇ ਨਾਲ ਅਸੀਂ ਉਸ ਗੱਲ ਨੂੰ ਕੰਪੈਰੀਜ਼ਨ ਕਰ ਰਹੇ ਹਾਂ। ਪਰ ਉਸ ਸਮੇਂ ਜਦੋਂ ਇਹ ਤਿੰਨੇ ਕੰਮ ਜਿਹੜੇ ਨੇ ਮੇਨ ਮੁੱਖ ਰੂਪ ਦੇ ਵਿੱਚ ਹਿੰਦੂਆਂ ਸਿੱਖਾਂ ਦੇ ਵਿੱਚ ਪੰਡਤ ਕਰਵਾ ਰਹੇ ਨੇ, ਵਿਆਹ ਵੀ ਸਿੱਖਾਂ ਦੇ ਜਾਂ ਹਿੰਦੂਆਂ ਦੇ ਪੰਡਤ ਕਰਦੇ ਨੇ, ਜੰਮਣ ਦੇ ਉੱਤੇ ਹੋ ਰਹੀਆਂ ਜਿਹੜੀਆਂ ਤਿਉਹਾਰ ਰੀਤਾਂ ਰਿਵਾਜ ਨੇ, ਰਿਚੁਅਲ ਨੇ, ਉਹ ਸਾਰੇ ਜਿਹੜੇ ਨੇ ਪੰਡਤ ਕਰਦੇ ਪਏ ਨੇ, ਮਰਨ ਦੇ ਉੱਤੇ ਵੀ ਜੋ ਕੁਝ ਹੋ ਰਿਹਾ ਉਹ ਪੰਡਤ ਕਰ ਰਹੇ ਨੇ।
ਤੁਹਾਡਾ ਇਹ ਮੰਨਣਾ ਵੀ ਜਿਹੜਾ ਉਸ ਸਮੇਂ ਦਾ ਕਿਸਾਨ ਆ ਉਹਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹ ਉਹਦੇ ਜਿਹੜੇ ਜ਼ਿੰਦਗੀ ਦੇ ਰੀਤੀ ਰਿਵਾਜ ਨੇ ਉਹਨਾਂ ਕਾਰਨ ਹੀ ਉਹ ਜਿਹੜਾ ਹੈ ਉਹਨਾਂ ਦਾ ਖਰਚਾ ਵੱਧ ਰਿਹਾ ਅਤੇ ਉਹੀ ਕਰਜ਼ੇ ਦਾ ਜਿਹੜਾ ਹੈ ਕਾਰਨ ਬਣ ਰਹੇ ਨੇ।
ਉਸ ਸਮੇਂ ਨਹੀਂ ਡਾਕਟਰ ਸਾਹਿਬ, ਇਹ ਅੱਜ ਵੀ ਅਸੀਂ ਇਹਨਾਂ ਦੇ ਵਿੱਚ ਜਿਹੜਾ ਹੈ ਉਹ ਫਸੇ ਹੋਏ ਹਾਂ। ਇਹ ਚੁੰਗਲ ਐਡਾ ਵੱਡਾ ਹੈ ਕਿ ਅਸੀਂ ਇੱਕ ਦੂਜੇ ਨੂੰ ਵੇਖਦਿਆਂ ਹੋਇਆਂ ਵੀ ਇਹ ਇੱਕ ਤੋਂ ਵੱਧ ਕੇ ਛਾਲ ਮਾਰਨੀ ਸ਼ੁਰੂ ਸ਼ੁਰੂ ਕਰ ਦਿੱਤੀ ਹੈ ਜਾਂ ਮਾਰਦੇ ਪਏ ਆ। ਸਤਿਗੁਰੂ ਰਾਮ ਸਿੰਘ ਜੀ ਵੇਖਦੇ ਨੇ, ਮੈਂ ਤੁਹਾਨੂੰ ਡਾਕਟਰ ਸਾਹਿਬ ਇੱਕ ਦੋ ਐਗਜ਼ਾਮਪਲ ਦਿੰਦੇ ਹਾਂ। ਸਤਿਗੁਰੂ ਰਾਮ ਸਿੰਘ ਜੀ ਨੇ ਖੋਟੇ ਪਿੰਡ 1863 ਦੇ ਵਿੱਚ ਆਨੰਦ ਕਾਰਜ ਕੀਤੇ 3 ਜੂਨ ਨੂੰ। ਆਨੰਦ ਕਾਰਜ ਕਰਨ ਤੋਂ ਪਹਿਲਾਂ ਸਤਿਗੁਰੂ ਰਾਮ ਸਿੰਘ ਜੀ ਦੀ ਗੱਲ ਜਿਹੜੀ ਹੈ ਉਹ ਜੋਗਾ ਸਿੰਘ ਨਾਲ ਹੁੰਦੀ ਹੈ। ਧੂਰਕੋਟ ਦਾ ਰਹਿਣ ਵਾਲਾ ਜੋਗਾ ਸਿੰਘ ਹੈ, ਵਪਾਰੀ ਹੈ ਘੋੜਿਆਂ ਦਾ, ਸਿੱਖ ਬਣਦਾ। ਤਾਂ ਉਹਨੂੰ ਸਤਿਗੁਰੂ ਜੀ ਕਹਿੰਦੇ ਨੇ ਕਿ ਮੈਂ ਐਵੇਂ ਚਾਹੁੰਦਾ ਕਿ ਇਸ ਚੁੰਗਲ ਦੇ ਵਿੱਚੋਂ ਸਿੱਖਾਂ ਨੂੰ ਕੱਢ ਲਿਆ ਜਾਵੇ, ਕਿਉਂਕਿ ਜਦੋਂ ਪੰਡਤਾਂ ਦੇ ਕੋਲ ਜਾਂਦੇ ਉਹ ਪਹਿਲਾਂ ਸਾਹਾ ਲਿਖਦੇ ਆ। ਸਾਹਾ ਉਹ ਆਪਣੀ ਮਰਜ਼ੀ ਨਾਲ ਬਣਾਉਂਦੇ ਨੇ ਵੀ ਕਿਹੜੀ ਤਰੀਕ ਮਿਥਣੀ ਹੈ, ਉਹ ਮਰਜ਼ੀ ਨਾਲ ਮਿਥਦੇ ਨੇ ਜਿਹੜੇ ਤਰੀਕ ਨੂੰ ਪੰਡਤ ਵਿਹਲਾ। ਉਹ ਕਿਸਾਨ ਨੂੰ ਨਹੀਂ ਵੇਖ ਰਿਹਾ ਵੀ ਕਿਸਾਨ ਦੀ ਫਸਲ ਆਈ ਹੋਈ ਹੈ ਜਾਂ ਕਿਸਾਨ ਫਸਲ ਬੀਜਣ ਵਾਲਾ, ਉਹ ਇਹ ਚੀਜ਼ ਨਹੀਂ ਵੇਖੀ ਜਾ ਰਹੀ। ਉਹਨੇ ਵੇਖਣਾ ਕਿ ਮੈਨੂੰ ਕਦੋਂ, ਮੇਰੇ ਕੋਲ ਕਦੋਂ ਟਾਈਮ ਆ, ਕਿਉਂਕਿ ਸਾਰੇ ਲੋਕ ਉਹਦੇ ਕੋਲ ਨੇ, ਸਾਰੀਆਂ ਅਸਾਮੀਆਂ ਉਹਦੀਆਂ ਨੇ, ਉਹਦੇ ਕੋਲ ਤਾਂ ਰਸ਼ ਲੱਗਾ ਹੋਇਆ ਉੱਥੇ ਤਰੀਕਾਂ ਲੈਣ ਵਾਲਿਆਂ ਦਾ। ਪਹਿਲਾਂ ਤਾਂ ਉਹ ਆਪਣੀ ਜੰਤਰੀ ਵੇਖ ਕੇ ਉਹ ਤਰੀਕ ਵੇਂਹਦਾ ਜਿਹੜੀ ਉਹਦੇ ਕੋਲ ਖਾਲੀ ਹੈ। ਫਿਰ ਉਹ ਵਿਆਹ ਦੇ ਉੱਤੇ ਸਾਰੇ ਜਿਹੜੇ ਹੋ ਰਹੇ ਨੇ ਰੀਤੀ ਰਿਵਾਜ ਹੋ ਰਹੇ ਨੇ, ਸਾਰਿਆਂ ਦੇ ਵਿੱਚ ਮੋਹਰੀ ਹੈ, ਉਹਦੇ ਪੈਸੇ ਲੈਂਦਾ। ਫਿਰ ਜਦੋਂ ਜਿੰਨਾ ਚਿਰ ਉਹ ਘਰ ਨਹੀਂ ਆ ਜਾਂਦੇ ਡੋਲੀ ਲੈ ਕੇ, ਓਨਾ ਚਿਰ ਉਹਦੇ ਜਿਹੜਾ ਸ਼ਗਨ ਵਿਹਾਰ ਚੋਂ ਉਹਨੂੰ ਪੈਸੇ ਮਿਲਦੇ ਰਹਿੰਦੇ ਨੇ। ਇੱਕ ਵੱਡਾ ਧਨ ਦਾ ਜਿਹੜਾ ਹਿੱਸਾ ਆ ਉਹ ਪੁਰੋਹਿਤ ਲੈ ਜਾਂਦਾ, ਪੰਡਤ ਲੈ ਜਾਂਦਾ। ਅਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਸ ਗੱਲ ਨੂੰ ਵੇਖਦੇ ਨੇ, ਤਾਂ ਉਹ ਜੋਗਾ ਸਿੰਘ ਨਾਲ ਗੱਲ ਕਰਦੇ ਨੇ ਕਿ ਮੈਂ ਚਾਹੁੰਦਾ ਕਿ ਵਿਆਹ ਜਿਹੜਾ ਹੈ ਉਹ ਆਨੰਦ ਕਾਰਜਾਂ ਦੇ ਵਿੱਚ ਬਦਲ ਜੇ ਅਤੇ ਉਹ ਸੱਚਮੁੱਚ ਆਨੰਦ ਹੋਵੇ, ਉਹਦੇ ਵਿੱਚ ਵਿਆਹ ਨਾ ਹੋਵੇ। ਵਿਆਹ ਮਤਲਬ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਅਸੀਂ ਕੁਛ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੀ ਹੋ ਰਿਹਾ, ਕਿੰਨੇ ਸਾਡੇ ਰਿਚੁਅਲ ਨੇ ਵਿਆਹਾਂ ਦੇ ਵਿੱਚ, ਕੀ ਕੁਛ ਅਸੀਂ ਹੁਣ ਤਾਂ ਹੋਰ ਵੱਧ ਗਏ ਡਾਕਟਰ ਸਾਹਿਬ, ਹੋਰ ਪ੍ਰੀ ਵੈਡਿੰਗਾਂ ਤੱਕ ਜਿਹੜੇ ਸ਼ੂਟ ਹੋਣੇ, ਹੋਰ ਖਰਚੇ ਜਿਹੜੇ ਨੇ ਅਸੀਂ ਨਾਲ ਜੋੜ ਚੁੱਕੇ ਹਾਂ। ਤਾਂ ਉਹਨਾਂ ਖਰਚਿਆਂ ਨੂੰ ਘਟਾਉਣਾ ਚਾਹੁੰਦੇ ਨੇ ਸਤਿਗੁਰੂ ਜੀ। ਜਦੋਂ ਪਹਿਲੀ ਵਾਰ ਉੱਥੇ ਆਨੰਦ ਕਾਰਜ ਕਰਦੇ ਨੇ, ਸਾਦੇ ਆਨੰਦ ਕਾਰਜ ਹੁੰਦੇ ਨੇ ਬਿਲਕੁਲ, ਅਤੇ ਜਦੋਂ ਆਨੰਦ ਕਾਰਜ ਹੁੰਦੇ ਨੇ ਤਾਂ ਪੰਡਤ ਜਿਹੜੀ ਬਾਘੇ ਪੁਰਾਣੇ ਜਾ ਕੇ ਰਪਟ ਦਰਜ ਕਰਵਾਉਂਦੇ ਨੇ, ਡਾਕਟਰ ਸਾਹਿਬ ਔਨ ਰਿਕਾਰਡ ਹੈ ਕਿ ਉਸ ਰਪਟ ਦੇ ਵਿੱਚ ਉਹ ਇਹ ਗੱਲ ਕਹਿੰਦੇ ਨੇ ਕਿ ਸਾਡਾ ਤਾਂ ਇਹਨਾਂ ਨੇ ਰੁਜ਼ਗਾਰ ਮਾਰ ਦਿੱਤਾ, ਇਹ ਤਾਂ ਸਾਰੇ ਦੇਸ਼ ਨੂੰ ਵਿਗਾੜਨਗੇ। ਉਹ ਨਾਲ ਇਹ ਵੀ ਗੱਲ ਕਹਿੰਦੇ ਨੇ ਵੀ ਇਹ ਤਾਂ ਸਾਰੇ ਦੇਸ਼ ਨੂੰ ਵਿਗਾੜਨਗੇ, ਸਾਡਾ ਇਹਨਾਂ ਨੇ ਰੁਜ਼ਗਾਰ ਮਾਰਿਆ ਅਤੇ ਨਾਲੇ ਇਹ ਦੇਸ਼ ਨੂੰ ਵਿਗਾੜਨਗੇ, ਕਿਉਂਕਿ ਇਹਨਾਂ ਨੇ ਪੈਸੇ ਜਿਹੜੇ ਨੇ ਉਹ ਸਾਨੂੰ ਨਹੀਂ ਦੇਣੇ। ਤਾਂ ਸਤਿਗੁਰੂ ਜੀ ਕਹਿੰਦੇ ਵੀ ਪੈਸੇ ਅਸੀਂ ਕਿਉਂ ਦੇਈਏ? ਤਾਂ ਅੰਗਰੇਜ਼ ਅਧਿਕਾਰੀ ਉਸ ਸਮੇਂ ਉਹ ਕਹਿੰਦਾ ਵੀ ਤੁਹਾਨੂੰ ਕੁਛ ਨਾ ਕੁਛ ਦੇਣਾ ਚਾਹੀਦਾ। ਜੋਗਾ ਸਿੰਘ ਬੋਲਦਾ, ਜੋਗਾ ਸਿੰਘ ਕਹਿੰਦਾ ਕਿ ਤੁਸੀਂ ਸਾਡੇ ਤੋਂ ਟੈਕਸ ਲੈਂਦੇ ਹੋ ਅਤੇ ਤੁਸੀਂ ਦੇ ਦਿਓ, ਨਹੀਂ ਤਾਂ ਸਾਡਾ ਟੈਕਸ ਮਾਫ ਕਰ ਦਿਓ, ਅਸੀਂ ਉਹ ਜਿਹੜਾ ਟੈਕਸ ਤੁਸੀਂ ਮਾਫ ਕਰੋਗੇ ਇਹਨਾਂ ਨੂੰ ਦੇ ਦਿਆਂਗੇ, ਅਸੀਂ ਆਪਣੇ ਕੋਲੋਂ ਕਿਉਂ ਦਈਏ? ਤਾਂ ਇਹ ਇੱਕ ਪਹਿਲੀ ਗੱਲ ਸੀ ਕਿ ਉਹ ਜਿਹੜਾ ਹਿੱਸਾ ਵੱਡਾ ਵਿਆਹ ਦੇ ਵਿੱਚ ਉਹਨਾਂ ਦਾ ਜਿਹੜਾ ਉਹ ਆਪਣਾ ਹੱਕ ਸਮਝਦੇ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਪਹਿਲਾ ਟਕਰਾਅ ਹੀ ਉਹਨਾਂ ਪੁਰੋਹਿਤਾਂ ਨਾਲ ਹੁੰਦਾ ਹੈ, ਮਹੰਤਾਂ ਨਾਲ। ਵੇਖੋ ਤੁਸੀਂ, ਪਹਿਲਾ ਟਕਰਾਅ ਸਤਿਗੁਰਾਂ ਦਾ ਮਹੰਤਾਂ ਦੇ ਨਾਲ, ਪੁਰੋਹਿਤਾਂ ਦੇ ਨਾਲ, ਉਹਨਾਂ ਰਾਜਿਆਂ ਦੇ ਨਾਲ ਜਿਹੜੇ ਰਾਜੇ ਲੋਕਾਂ ਨੂੰ ਲੁੱਟਦੇ ਪਏ ਨੇ, ਸਾਰੇ ਉਹਨਾਂ ਬੰਦਿਆਂ ਦੇ ਨਾਲ ਹੋ ਰਿਹਾ ਜਿਹੜਾ ਕਿਸਾਨੀ ਦੇ ਉੱਤੇ ਜਿਨ੍ਹਾਂ ਦਾ ਸਿੱਧਾ ਅਸਰ ਆ। ਸਤਿਗੁਰੂ ਰਾਮ ਸਿੰਘ ਜੀ ਵਿਆਹਾਂ ਨੂੰ ਬਿਲਕੁਲ ਸਿੰਪਲ ਕਰ ਦਿੰਦੇ ਨੇ, ਸਾਦੇ ਕਰ ਦਿੰਦੇ ਨੇ, ਜਿੰਨਾ ਕੋਈ ਵੀ ਖਰਚੀਲੇ ਨਹੀਂ। ਨਹੀਂ ਤੇ ਵਿਆਹ ਸਾਡੇ ਇੰਨੇ ਖਰਚੀਲੇ ਨੇ। ਤੁਸੀਂ ਵੇਖੋ ਡਾਕਟਰ ਸਾਹਿਬ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇੰਨਾ ਚਾਰਾ ਕੀਤਾ, ਨਾਮਧਾਰੀਆਂ ਵਿੱਚ ਬਹੁਤੇ ਵਿਆਹ ਚਲੋ ਬਚਾਅ ਹੈਗਾ, ਪਰ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ 100% ਬਚਾਅ ਏ, ਪਰ ਬਚਾਅ ਹੈਗਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਪਰ ਅੱਜ ਜਿੰਨੇ ਰੁਪਈਏ ਅਸੀਂ ਵਿਆਹਾਂ 'ਤੇ ਖਰਚਦੇ ਪਏ ਹਾਂ, 30-35 ਲੱਖ ਰੁਪਈਆ ਮਾਮੂਲੀ ਗੱਲ ਹੈ ਡਾਕਟਰ ਸਾਹਿਬ। ਸੋਨਾ ਵੱਖਰਾ, ਦੂਜਾ ਤੀਜਾ ਵੱਖਰਾ, ਇੰਨੇ ਪੈਸੇ ਖਰਚ ਕੇ ਕਿਹੜਾ ਨਿਮਣ ਕਿਸਾਨ ਹੈ ਜਿਹਦੇ ਕੋਲ 5 ਜਾਂ 6 ਏਕੜ ਦਾ ਕਿਸਾਨ ਜਿਹੜਾ ਉਹ ਕਰਜ਼ੇ 'ਚੋਂ ਸਾਰੀ ਜ਼ਿੰਦਗੀ ਨਿਕਲ ਸਕਦਾ। ਜੇ ਉਹਦੀਆਂ ਦੋ ਧੀਆਂ ਨੇ ਤੇ ਇਹਦਾ ਮਤਲਬ 60 ਲੱਖ 'ਚ ਪੈ ਗਿਆ। ਜੇ ਉਹਨੂੰ ਪੁੱਤਰ ਵੀ ਵਿਆਹੁਣਾ ਪੈ ਰਿਹਾ, ਇਕੱਲੀ ਧੀ ਦੀ ਗੱਲ ਨਹੀਂ ਮੈਂ ਕਰਦਾ, ਜੇ ਪੁੱਤਰ ਵੀ ਵਿਆਹੁਣਾ ਪੈ ਰਿਹਾ ਤੇ ਅੱਜ ਪੁੱਤਰ ਵੀ 20-25 ਲੱਖ ਤੋਂ ਘੱਟ ਪੁੱਤਰ ਨਹੀਂ ਵਿਆਹ ਰਹੇ ਲੋਕ, ਕਿਉਂਕਿ ਉਹਦੇ ਵਿੱਚ ਰਸਮਾਂ ਹੀ ਅਸੀਂ ਇੰਨੀਆਂ ਬਣਾ ਲਈਆਂ ਨੇ, ਉਹਦੇ ਵਿੱਚ ਖਰਚੇ ਹੀ ਅਸੀਂ ਇੰਨੇ ਕਰ ਲਏ ਨੇ, 10-10 12-12 ਲੱਖ, 50 15-15 ਲੱਖ ਦੇ ਪਿੱਛੇ ਜੇ ਇੱਕ ਵਿਆਹ ਹੋਇਆ ਸਾਡੇ ਕਿਸੇ ਦੋਸਤ ਦਾ ਤਾਂ ਉਹ 18 ਲੱਖ ਰੁਪਇਆ ਦੱਸ ਰਿਹਾ ਸੀ ਕੈਟਰਿੰਗ ਦਾ ਖਰਚਾ ਜਿਹੜਾ ਪੈਲਸ ਦਾ।
ਜੇ ਆਪਾਂ ਚਲੋ ਹੁਣ ਵਿਆਹ ਦੀ ਗੱਲ ਕਰ ਰਹੇ ਹਾਂ ਤਾਂ ਅਸੀਂ ਇੱਥੇ ਜਾਣਨਾ ਚਾਹਾਂਗੇ ਵੀ ਜਿਹੜੇ namdhari ਮਰਿਆਦਾ ਦੇ ਅਨੁਸਾਰ ਅੱਜ ਵੀ ਜਿਹੜੇ ਵਿਆਹ ਹੁੰਦੇ ਆ ਉਹਨਾਂ ਦੇ ਵਿੱਚ ਕਿੰਨਾ ਖਰਚਾ ਆਉਂਦਾ ਅਤੇ ਉਹ ਵਿਆਹ ਕਿਵੇਂ ਔਰਗੇਨਾਈਜ਼ ਕੀਤਾ ਜਾਂਦਾ, ਜਿਹੜਾ ਆਮ ਸਮਾਜ ਦੇ ਵਿੱਚ ਵਿਆਹਾਂ 'ਤੇ ਖਰਚਾ ਆ ਰਿਹਾ, ਕਿ namdhari ਜਿਹੜੀ ਪਰੰਪਰਾ ਹੈ ਉਹਦੇ ਵਿੱਚ ਇਹ ਵਿਆਹਾਂ ਦੇ ਉੱਪਰ ਜਿਹੜਾ ਆ ਰਿਹਾ ਖਰਚਾ ਉਹਨੂੰ ਰੋਕਿਆ ਜਾ ਸਕਦਾ ਉਸਦੇ?
ਡਾਕਟਰ ਸਾਹਿਬ, ਮੈਂ ਤੁਹਾਡੇ ਪਹਿਲੇ ਵਾਲੇ ਕੁਐਸਚਨ 'ਤੇ ਵੀ ਆਵਾਂਗਾ ਤੇ ਇਹਦੇ 'ਤੇ ਵੀ, ਇਹ 'ਤੇ ਪਹਿਲਾਂ ਮੈਂ ਇੱਕ ਜਿਹੜਾ ਕਮੈਂਟ ਪਾਸ ਕਰਾਂਗਾ। ਸਤਿਗੁਰੂ ਰਾਮ ਸਿੰਘ ਜੀ ਨੇ ਜਦੋਂ ਖੋਟੇ ਪਿੰਡ ਇਹ ਰੀਤ ਸ਼ੁਰੂ ਕੀਤੀ, ਇਹ ਸੌਖਾ ਨਹੀਂ ਕੰਮ ਹੁੰਦਾ। ਸਮਾਜ ਜਿਹੜਾ ਸਾਰਾ ਇੱਕ ਪਾਸੇ ਨੂੰ ਚੱਲ ਰਿਹਾ, ਉਹਦੇ ਤੋਂ ਬਿਲਕੁਲ ਉਲਟਾ ਜਦੋਂ ਕੋਈ ਨਵੀਂ ਚੀਜ਼ ਆਪਾਂ ਖੜ੍ਹੀ ਕਰਦੇ ਹਾਂ ਤਾਂ ਉਹਦਾ ਵਿਰੋਧ ਹੋਣਾ ਜਿਹੜਾ ਆ ਉਹ ਹੋ ਜਾਂਦਾ, ਜ਼ਰੂਰੀ ਹੁੰਦਾ। ਮਤਲਬ ਸਮਾਜ ਕਰਦਾ ਹੀ ਕਰਦਾ, ਉਹ ਲੋਕ ਕਰਦੇ ਹੀ ਨੇ ਜਿਨ੍ਹਾਂ ਦਾ ਉਹਦੇ ਨਾਲ ਬਿਜ਼ਨਸ ਜੁੜਿਆ ਜਾਂ ਰੋਜ਼ਗਾਰ ਜੁੜਿਆ, ਉਹਨਾਂ ਨੇ ਵੀ ਵਿਰੋਧ ਕਰਨਾ। ਅਤੇ ਕੁਛ ਲੋਕ ਜਿਨ੍ਹਾਂ ਕੋਲ ਪੈਸਾ ਹੁੰਦਾ ਉਹ ਸੋਚਦੇ ਨੇ ਕਿ ਅਸੀਂ ਐਵੇਂ ਸਾਦੇ ਵਿਆਹ ਕਿਸ ਤਰ੍ਹਾਂ ਹੋ ਸਕਦੇ ਨੇ। ਮੈਂ ਤੁਹਾਨੂੰ ਇਹਦੀ ਇੱਕ ਐਗਜ਼ਾਮਪਲ ਦਿੰਦਾ। ਸਤਿਗੁਰੂ ਰਾਮ ਸਿੰਘ ਦਾ ਇੱਕ ਸਿੱਖ ਬਣਿਆ ਮੰਗਲ ਸਿੰਘ ਬਿਸ਼ਨਪੁਰੀਆ, ਬਿਸ਼ਨਪੁਰ ਪਿੰਡ ਆ ਨੇੜੇ ਹੀ ਹੈ, ਦੁਰਾਹੇ ਦੇ ਨੇੜੇ। ਉਹ ਪਟਿਆਲੇ ਵਾਲਿਆਂ ਦਾ ਭਣੇਵਾਂ ਸੀ, ਰਾਜਾ ਨਰਿੰਦਰ ਸਿੰਘ ਹੋਰਾਂ ਦਾ ਭਣੇਵਾਂ ਸੀ, ਪਟਿਆਲੇ ਵਾਲਿਆਂ ਦਾ ਭਣੇਵਾਂ ਆ, ਵੱਡਾ ਸਰਦਾਰ ਆ। ਸਤਿਗੁਰੂ ਰਾਮ ਸਿੰਘ ਨੂੰ ਚੀਨੀ ਘੋੜੀ ਉਹਨੇ ਮੱਥਾ ਟੇਕੀ, ਇਸੇ ਕਰਕੇ ਚੀਨੀ ਵਾਲੇ ਪਾਤਸ਼ਾਹ namdhari ਸਿੱਖ ਜਿਹੜੇ ਨੇ ਸਤਿਗੁਰੂ ਰਾਮ ਸਿੰਘ ਨੂੰ ਆਖਦੇ ਨੇ। ਵੱਡਾ ਸਰਦਾਰ ਹੈ। ਵੱਡੇ ਸਰਦਾਰ ਦੇ ਭਰਾ ਦਾ ਵਿਆਹ ਆ ਅਤੇ ਉਸ ਵਿਆਹ ਦੇ ਉੱਤੇ ਜਿਹੜਾ ਆ ਉਹ ਕਹਿੰਦਾ ਕਿ ਤੁਸੀਂ ਸਤਿਗੁਰੂ ਜੀ ਨੂੰ ਕਹਿੰਦਾ ਤੁਸੀਂ ਦਰਸ਼ਨ ਦੇਵੋ। ਤਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਮੈਂ ਤਾਂ ਭਾਈ ਵਿਆਹ ਦੇ ਉੱਤੇ ਤਾਂ ਜਾਣਾ ਜੇ ਆਨੰਦ ਕਾਰਜ ਕਰੋਗੇ। ਉਹ ਮੰਨ ਜਾਂਦਾ ਵੀ ਸਿੱਖ ਸੀ ਤਾਂ ਮੰਨ ਗਿਆ ਵੀ ਮੈਂ ਆਨੰਦ ਕਾਰਜ ਵਾਸਤੇ। ਸਤਿਗੁਰੂ ਜੀ ਨਾਲ ਚੱਲਦੇ ਨੇ। ਜਦੋਂ ਉੱਥੇ ਜਾਂਦੇ ਨੇ ਕੁੜੀ ਵਾਲੇ ਵੇਰ ਜਾਂਦੇ ਨੇ। ਕੁੜੀ ਵਾਲਿਆਂ ਦੇ ਇਹ ਕੀ ਗੱਲ ਹੋਈ, ਪੰਡਤਾਂ ਤੋਂ ਬਿਨਾਂ ਵਿਆਹ ਹੋ ਹੀ ਨਹੀਂ ਸਕਦਾ। ਜੇ ਪੰਡਤਾਂ ਤੋਂ ਬਿਨਾਂ ਵਿਆਹ ਕੀਤਾ ਤਾਂ ਇਹ ਸ਼ੁਭ ਹੀ ਨਹੀਂ ਹੋਣਾ, ਕਿਉਂਕਿ ਪੰਡਤ ਉਹਨਾਂ ਨੂੰ ਦੱਸ ਰਹੇ ਨੇ ਵੀ ਜੇ ਵਿਆਹ ਇਸ ਤਰ੍ਹਾਂ, ਇਹ ਤੇ ਵਿਆਹ ਹੀ ਨਹੀਂ ਹੋਣਾ।
ਤਾਂ ਇਹ ਸ਼ੁਭ ਨਹੀਂ ਗਾ, ਇਹ ਸਹੀ ਨਹੀਂ ਗਾ। ਇਸ ਕਰਕੇ ਉਹ ਇਸ ਗੱਲ ਤੇ ਉੱਤੇ ਵੇਰ ਜਾਂਦੇ ਨੇ ਜਾਂ ਖਲੋ ਜਾਂਦੇ ਨੇ, ਸਟੈਂਡ ਲੈ ਜਾਂਦੇ ਨੇ ਕਿ ਅਸੀਂ ਨਹੀਂ ਇਸ ਤਰ੍ਹਾਂ ਵਿਆਹ ਕਰਨਾ। ਸਤਿਗੁਰੂ ਜੀ ਕਹਿੰਦੇ ਬਰਾਤ ਵਾਪਸ। ਹੁਣ ਉਹਨਾਂ ਸਮਿਆਂ ਦੇ ਵਿੱਚ ਬਰਾਤ ਮੁੜਨੀ ਅੱਜ ਵੀ ਮਾੜੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਦਾ ਇੱਕ ਕਾਰਨ ਇਹ ਵੀ ਬਣਿਆ ਕਿ ਚੰਦੂ ਦਾ ਰਿਸ਼ਤਾ ਮੋੜਿਆ। ਮੰਨ ਲਓ ਸਾਡੇ punjab ਦੇ ਵਿੱਚ ਰਿਸ਼ਤਾ ਮੋੜਨਾ, ਬਰਾਤ ਮੁੜਨੀ ਇੱਕ ਮੰਨ ਲਓ ਅਣਖ ਦਾ ਸਵਾਲ ਬਣ ਜਾਂਦਾ, ਮੁੱਛ ਦਾ ਸਵਾਲ ਬਣ ਜਾਂਦਾ ਤੇ ਮਰਨ ਮਰਾਣ ਤੱਕ ਗੱਲਾਂ ਜਿਹੜੀਆਂ ਨੇ ਉਹ ਜਾਂਦੀਆਂ ਨੇ। ਉਹ ਗੱਲ ਇੱਥੋਂ ਤੱਕ ਵੱਧਦੀ ਹੈ ਕਿ ਉਹ ਕਹਿੰਦੇ ਨੇ ਨਹੀਂ ਅਸੀਂ ਨਹੀਂ ਵਿਆਹ ਕਰਨਾ, ਪੰਡਤਾਂ ਤੋਂ ਕਰਾਉਣਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਵੀ ਮੈਂ ਤੇ ਆਇਆ ਹੀ ਤਾਂ ਸਾਂ ਮੰਗਲ ਸਿਆਂ ਵੀ ਆਨੰਦ ਕਾਰਜ ਕਰਨਾ, ਇਹ ਤੇ ਰੀਤ ਤੋਰਨੀ ਕਿੰਨੀ ਔਖੀ ਹੈ, ਰੀਤ ਕੋਈ ਨਵੀਂ ਲੀਹ ਪਾਉਣੀ ਕਿੰਨੀ ਔਖੀ ਹੈ। ਤਾਂ ਉਹ ਕਹਿੰਦੇ ਵੀ ਅਸੀਂ ਬਰਾਤ ਵਾਪਸ ਲੈ ਜਾਂਗੇ। ਹੁਣ ਮੰਗਲ ਸਿੰਘ ਇਸ ਗੱਲੋਂ ਡਰਦਾ ਵੀ ਬਰਾਤ ਜਿਹੜੀ ਹੈ ਉਹ ਵਾਪਸ ਜਾਣੀ ਜਿਹੜੀ ਹੈ ਮੁਸ਼ਕਲ ਹੈ। ਤਾਂ ਮੰਗਲ ਸਿੰਘ ਦਾ ਇਹ ਡਰਨਾ ਜਿਹੜਾ ਆ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਇੱਕ ਸਿੱਖ ਉੱਠ ਕੇ ਕਹਿੰਦਾ ਵੀ ਮੈਂ ਧੀ ਦਾ ਵਿਆਹ ਰਿਸ਼ਤਾ ਜਿਹੜਾ ਹੈ ਕਰਦਾ ਆ। ਉਹ ਹਰਨਾਮ ਸਿੰਘ ਨਾਮ ਦਾ ਬੰਦਾ ਆ ਤੇ ਬੰਗਾਲੀਪੁਰ ਦਾ ਰਹਿਣ ਵਾਲਾ, ਜਿੱਥੋਂ ਦੇ ਸੂਬਾ ਸਾਹਿਬ ਸਿੰਘ ਜੀ ਸਨ ਉੱਥੋਂ ਦਾ ਆ, ਤੇ ਉਹ ਆਪਣੀ ਧੀ ਦਾ ਰਿਸ਼ਤਾ ਦਿੰਦਾ। ਉਹ ਬਰਾਤ ਵਾਪਸ ਨਹੀਂ ਮੁੜਦੀ, ਉਹ ਫਿਰ ਵਿਆਹ ਜਿਹੜਾ ਹੁੰਦਾ ਤੇ ਉਹ ਕੁੜੀ ਨੂੰ ਲੈ ਕੇ ਜਿਹੜਾ ਉਹ ਬਰਾਤ ਆਉਂਦੀ ਹੈ ਵੀ ਪਿੰਡ ਵਾਲਿਆਂ ਨੂੰ ਵੀ ਵਿਖਾਉਣ ਵਾਸਤੇ, ਰਿਸ਼ਤੇਦਾਰਾਂ ਨੂੰ ਵਿਖਾਉਣ ਵਾਸਤੇ ਵੀ ਨਹੀਂ ਬਰਾਤ ਖਾਲੀ ਹੱਥ ਵਾਪਸ ਨਹੀਂ ਆਈ, ਨਹੀਂ ਤੇ ਖਾਲੀ ਹੱਥ ਆਉਣਾ ਬਰਾਤ ਦਾ ਇੱਕ ਅਸ਼ੁਭ ਮੰਨਿਆ ਜਾਣਾ ਸੀ। ਤਾਂ ਇਹ ਡਾਕਟਰ ਸਾਹਿਬ ਜਿਹੜਾ ਤੋਰਨਾ ਆ ਕਿਸੇ ਨਵੇਂ ਪਾਸੇ ਨੂੰ, ਇਹ ਬਹੁਤ ਔਖਾ ਹੁੰਦਾ ਸਮਾਜ ਨੂੰ। ਸਤਿਗੁਰੂ ਰਾਮ ਸਿੰਘ ਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਠਿਨਾਈਆਂ ਆਈਆਂ, ਪਰ ਉਹਨਾਂ ਨੇ ਡਟ ਕੇ ਇਸ ਗੱਲ ਦਾ ਜਿਹੜਾ ਪੱਖ ਲਿਆ ਕਿ ਜਿਹੜਾ ਆਨੰਦ ਕਾਰਜ ਕਰੇਗਾ ਉਹਨੂੰ ਖੁਸ਼ੀ ਹੈ ਗੁਰੂ ਕੀ, ਜਿਹੜਾ ਵਿਆਹ ਕਰੇਗਾ ਰੀਤੀ ਪੰਡਤਾਂ ਦੀ ਰੀਤੀ ਅਨੁਸਾਰ ਕਰੇਗਾ ਜਾਂ ਖਰਚੀਲਾ ਵਿਆਹ ਕਰੇਗਾ, ਉਹਦੇ ਵੱਲ ਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਤੁਰਦੇ ਨਹੀਂ। 1.25 ਰੁਪਈਏ ਨਾਲ ਪਹਿਲਾ ਜਿਹੜਾ ਵਿਆਹ ਹੁੰਦਾ, ਉਹ ਜਿਹੜਾ ਰੁਪਈਆ ਬੰਨਿਆ ਜਾਂਦਾ, ਉਹ ਭੇਟਾ ਬੰਨੀ ਜਾਂਦੀ ਹੈ ਲਾਵਾਂ ਪੜਨ ਵਾਲੇ ਦੀ, ਉਹ ਸਿਰਫ 1.25 ਰੁਪਈਆ ਹੈ। ਤੇ 1.25 ਰੁਪਈਏ ਨਾਲ ਅੱਜ ਤੱਕ namdhariਆਂ ਦੇ ਵਿੱਚ ਜਿਹੜੀ ਉਹ ਰੀਤ ਪ੍ਰਚਲਿਤ ਹੈ। ਸਤਿਗੁਰੂ ਜੀ ਤਾਂ ਬਾਰ-ਬਾਰ ਮੌਜੂਦਾ ਸਤਿਗੁਰੂ ਜੀ ਵੀ ਇਹ ਰੋਕਦੇ ਨੇ ਵੀ ਕੋਈ ਵੀ ਵੱਧ ਖਰਚਾ ਜਿਹੜਾ ਆ ਉਹ ਵਿਆਹ ਦੇ ਵਿੱਚ ਨਾ ਕੀਤਾ ਜਾਵੇ। ਹਰ ਮੇਲੇ ਤੋਂ ਬਾਅਦ ਜਦੋਂ ਸਾਡੇ ਵਿਆਹ ਹੁੰਦੇ ਨੇ ਉਹਦੇ ਸਤਿਗੁਰੂ ਜੀ ਦਾ ਉਪਦੇਸ਼ ਹੁੰਦਾ ਤੇ ਉਪਦੇਸ਼ ਦੇ ਵਿੱਚ ਇਹ ਗੱਲਾਂ ਫਿਰ ਰਿਪੀਟ ਕੀਤੀਆਂ ਜਾਂਦੀਆਂ ਨੇ ਕਿ ਕੋਈ ਪਾਰਟੀ, ਕੋਈ ਕਿਸੇ ਤਰ੍ਹਾਂ ਦਾ ਦਿਖਾਵਾ ਜਾਂ ਦਾਜ ਦਹੇਜ ਜੋ ਕੋਈ ਇਸ ਤਰ੍ਹਾਂ ਦਾ ਜਿਹੜਾ ਆ ਉਹ ਨਾ ਕੀਤਾ ਜਾਵੇ। ਤੇ ਸਤਿਗੁਰੂ ਜੀ ਬਾਰ-ਬਾਰ ਉੱਥੋਂ ਵੀ ਹੁਕਮਨਾਮਿਆਂ ਦੇ ਵਿੱਚ ਵੀ ਲਿਖ ਲਿਖ ਕੇ ਭੇਜਦੇ ਨੇ ਵੀ ਦਾਜ ਦਹੇਜ ਨਹੀਂ ਲੈਣਾ, ਤੁਸੀਂ ਵੱਟਾ ਨਹੀਂ ਕਰਨਾ, ਪੈਸੇ ਨਹੀਂ ਲੈਣੇ। ਇਸ ਤਰ੍ਹਾਂ ਦੇ ਜਿਹੜੇ ਨੇ ਉਹ ਸਮਾਜ ਵਿੱਚ ਜਿਹੜੀਆਂ ਵੱਡੀਆਂ ਕੁਰੀਤੀਆਂ ਨੇ, ਜਿਹੜੀਆਂ ਖਾਸ ਕਰਕੇ ਕਿਸਾਨੀ ਨੂੰ ਜਿਹੜਾ ਆ ਉਹ ਫੜਿਆ ਹੋਇਆ, ਜਿਨ੍ਹਾਂ ਨੇ ਕਿਸਾਨੀ ਨੂੰ ਹਮੇਸ਼ਾ ਉਹਦਾ ਗ੍ਰਾਫ ਕਿਸਾਨੀ ਦਾ ਜਿਹੜਾ ਆਰਥਿਕਤਾ ਹੈ ਉਹ ਥੱਲੇ ਡੇਗਦੀਆਂ ਪਈਆਂ ਨੇ, ਜਿਹਨੂੰ ਝੋਰਾ ਲੱਗਦਾ ਪਿਆ ਕਿਸਾਨੀ ਨੂੰ, ਉਸ ਨੂੰ ਰੋਕਣਾ ਚਾਹੁੰਦੇ ਨੇ। ਹੁਣ ਸਤਿਗੁਰੂ ਜੀ ਦੀ ਇੱਕ ਸੋਚ ਜਿਹੜੀ ਤੁਹਾਡਾ ਸਵਾਲ ਸੀ ਕਿ ਸ਼ਾਹੂਕਾਰਾਂ ਬਾਰੇ ਖਾਸ ਕਰਕੇ, ਉਹ ਸਵਾਲ ਤੇ ਵੀ ਮੈਂ ਇਹ ਕਰਕੇ ਆਉਣਾ ਕਿ ਸਤਿਗੁਰੂ ਜੀ ਬਾਰ-ਬਾਰ ਕਹਿੰਦੇ ਨੇ, ਤੁਸੀਂ ਹੁਕਮਨਾਮੇ ਪੜ੍ਹੇ ਨੇ ਡਾਕਟਰ ਸਾਹਿਬ, ਤੁਸੀਂ ਪਿਛਲੇ ਦਿਨਾਂ 'ਚ ਮੈਂ ਵੇਖਿਆ ਤੁਸੀਂ ਉਹਨਾਂ ਦੀ ਸਟੱਡੀ ਕਰਦੇ ਪਏ ਸੀ। ਸਤਿਗੁਰੂ ਜੀ ਬਾਰ-ਬਾਰ ਇਹ ਗੱਲ ਕਹਿੰਦੇ ਨੇ ਭਾਈ ਕਰਜ਼ਾ ਨਹੀਂ ਲੈਣਾ।
ਫਿਰ ਜੇ ਕਿਸੇ ਨੇ ਲਿਆ ਤਾਂ ਮੋੜਨਾ। ਉਹਨੂੰ ਮੋੜਨ ਵਾਸਤੇ ਸਤਿਗੁਰੂ ਜੀ ਇਸ ਕਰਕੇ ਕਹਿੰਦੇ ਨੇ ਕਿ ਅੱਗੇ ਤੋਂ ਆਪਣੇ ਖਰਚੇ ਘਟਾ ਲਓ ਤੇ ਕਰਜ਼ਾ ਮੋੜ ਸਕਦੇ ਹੋ। ਜਿਹੜਾ ਕੋਈ namdhari ਬਣ ਗਿਆ, ਉਹਦਾ ਅਸਲ ਵਿੱਚ ਨਾਮਧਾਰੀਆਂ ਨੂੰ ਬਚਣ ਵਾਲੇ ਪੈਸੇ ਹੀ ਇਹ ਨੇ। ਮੈਂ ਤੇ ਨਾਲ ਸਾਡੇ ਨਾਲ ਜਿਹੜੇ ਮੁੰਡੇ ਪੜ੍ਹਦੇ ਹੁੰਦੇ ਸਨ, ਉਹ ਆਮ ਇਹ ਗੱਲ ਕਹਿੰਦੇ ਸਨ, ਆਂਹਦੇ ਨੇ ਆਪੀ ਤੁਸੀਂ ਚੰਗਾ ਕੱਪੜੇ ਪਾਉਣੇ ਨੇ, ਚੰਗੇ ਥਾਂ 'ਤੇ ਬਹਿਣਾ ਜਾਂ ਚੰਗੇ ਥਾਂ 'ਤੇ ਖਲੋਣਾ, ਜਦੋਂ ਕਿਉਂਕਿ ਤੁਹਾਡੇ ਜਿਹੜੇ ਨੋਰਮਲ ਖਰਚੇ ਜਿਹੜੇ ਨੇ, ਆਹੀ ਵਿਆਹਾਂ ਦੇ ਖਰਚੇ ਕਰ ਲਏ, ਦੂਸਰਿਆਂ ਦੇ ਵਿਆਹਾਂ ਦੇ ਉੱਤੇ ਖਰਚੇ ਕਰ ਲਏ, ਇਹ ਤੁਹਾਡੇ ਖਰਚੇ ਕਿੱਡੇ ਵੱਡੇ ਬਚਾ ਲਏ। ਫਿਰ ਭੋਗਾਂ 'ਤੇ ਖਰਚੇ, ਅੱਜ punjab ਦੇ ਵਿੱਚ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਕੀਤੀਆਂ ਹੋਈਆਂ ਨੇ ਕਿ ਇਸ ਤੋਂ ਵੱਧ ਖਰਚਾ ਨਹੀਂ ਕਰਨਾ ਭੋਗ ਦੇ ਉੱਤੇ ਜਾਂ ਦਾਲ ਰੋਟੀ ਦੇਣੀ, ਇਸ ਤਰ੍ਹਾਂ ਦੇ ਪਿੰਡ ਹੈਗੇ ਨੇ, ਵਧੀਆ ਲੀਕਾਂ ਪਾਈਆਂ ਨੇ ਉਹਨਾਂ ਨੇ।
ਜਦੋਂ ਆਪਾਂ ਹੁਕਮਨਾਮਿਆਂ ਦੀ ਗੱਲ ਕਰਦੇ ਹਾਂ ਤਾਂ ਹੁਕਮਨਾਮਿਆਂ ਦੇ ਵਿੱਚ ਬਹੁਤੀ ਥਾਂ 'ਤੇ ਇਹ ਆਉਂਦਾ ਵੀ ਜਦੋਂ ਸਤਿਗੁਰ ਰਾਮ ਸਿੰਘ ਜੀ ਕੋਲ ਜਿਹੜੇ ਸਿੱਖ ਸ਼ਰਧਾਲੂ ਨੇ ਉਹ ਪੈਸੇ ਲੈ ਕੇ ਜਾਂਦੇ ਨੇ ਜਾਂ ਮਾਇਆ ਲੈ ਕੇ ਜਾਂਦੇ ਨੇ, ਉਹ ਜਿਹੜੀ ਮਾਇਆ ਉਹਨਾਂ ਨੂੰ ਦਿੱਤੀ ਜਾਂਦੀ ਆ ਤਾਂ ਉਹ ਨਾਲ ਹੀ ਹੁਕਮਨਾਮਿਆਂ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਜਿਹੜੀ ਇਹ ਮਾਇਆ ਜਿਹੜੇ ਕਿਸੇ ਲੋੜਵੰਦ ਪਰਿਵਾਰ ਨੂੰ ਜਾਂ ਕਿਸੇ ਲੋੜਵੰਦ ਸ਼ਰਧਾਲੂ ਨੂੰ ਚਾਹੀਦੀ ਆ ਤਾਂ ਉਹਨੂੰ ਉੱਥੇ ਭੇਜਣ ਦਾ ਜਿਹੜਾ ਉਹ ਆਪਣੇ ਹੁਕਮਨਾਮਿਆਂ ਦੇ ਵਿੱਚ ਜ਼ਿਕਰ ਕਰਦੇ ਆ। ਕਿ ਅੱਜ ਵੀ ਜਿਹੜੇ namdhari ਨੇ ਉਹ ਇੱਕ ਦੂਸਰੇ ਦੀ ਮਦਦ ਉਸੇ ਤਰ੍ਹਾਂ ਕਰ ਰਹੇ ਆ ਜਿਵੇਂ ਸਤਿਗੁਰ ਰਾਮ ਸਿੰਘ ਜੀ ਆਪਣੇ ਜਿਹੜੇ ਸਿੱਖ ਨੇ ਉਹਨਾਂ ਨੂੰ ਹੁਕਮ ਦਿੰਦੇ ਆ?
ਹਾਂ, ਇਹ ਬਹੁਤ ਵੱਡੀ ਗੱਲ ਹੈ ਕਿ ਸਤਿਗੁਰੂ ਜੀ ਨੇ ਇੱਕ ਐਸੀ ਸੁਸਾਇਟੀ ਬਣਾਈ ਜਿਹਦੇ ਵਿੱਚ ਇੱਕ ਦੂਜੇ ਦੀ ਮਦਦ ਹੋ ਸਕੇ ਅਤੇ ਇੱਕ ਦੂਜੇ ਦੀ ਮਦਦ ਕੀਤੀ ਜਾਵੇ। ਵੈਸੇ ਤਾਂ ਇਹ ਸਾਰੇ ਪੰਜਾਬੀਆਂ ਵਾਸਤੇ ਸੀ, ਪਰ ਉਹ ਇਹ ਗੱਲ ਵੀ kuka ਜਿਹੜੇ ਬਣ ਗਏ ਤਾਂ ਉਹਨਾਂ ਨੇ ਦੂਜੇ kuka ਨੂੰ ਜਿਹੜਾ ਸੀ ਉਹ ਇਹ ਗੱਲ ਜਾਣਿਆ ਵੀ ਹਾਂ ਵੀ ਇਹ ਸਾਡਾ ਆਪਣਾ ਇੱਕ ਧਰਮ ਦੇ ਬੰਦੇ ਆ, ਇੱਕ ਸਤਿਗੁਰੂ ਨੂੰ ਮੰਨਣ ਵਾਲੇ ਆ, ਤਾਂ ਉਹਦੀ ਮਦਦ ਕਰਨ ਦੇ ਵਿੱਚ ਪਹਿਲ ਵਿਖਾਈ ਹੈ। ਤੁਸੀਂ ਬਿਲਕੁਲ ਦਰੁਸਤ ਆਖੀ ਇਹ ਗੱਲ। ਸਤਿਗੁਰੂ ਰਾਮ ਸਿੰਘ ਜੀ ਹੁਕਮਨਾਮਿਆਂ ਦੇ ਵਿੱਚ ਜਦੋਂ ਕੋਈ ਜਾ ਕੇ ਉੱਥੇ ਪੈਸੇ ਦਿੰਦਾ ਆ, ਕਿਉਂਕਿ ਵਾਰ-ਵਾਰ ਸਾਧ ਸੰਗਤ ਜਿਹੜੀ ਹੈ ਉਹ ਜਾ ਰਹੀ ਹੈ, ਸਿੱਖ ਜਾ ਰਹੇ ਨੇ, ਜਾਨ ਹੀਲ ਕੇ ਜਾ ਰਹੇ ਨੇ, ਔਖੇ ਹੋ ਕੇ ਜਾ ਰਹੇ ਨੇ, ਕਈ ਵਾਰ ਕਰਜ਼ਾ ਚੁੱਕ ਕੇ ਵੀ ਕਈ ਬੰਦੇ ਜਿਹੜੇ ਸਨ ਉਹ ਜ਼ਮੀਨਾਂ ਵੇਚ ਕੇ ਵੀ ਗਏ, ਤਾਂ ਸਤਿਗੁਰੂ ਜੀ ਉਹਨਾਂ ਨੂੰ ਮੋੜਦੇ ਨੇ ਵੀ ਭਾਈ ਪਹਿਲੀ ਗੱਲ ਤਾਂ ਉਹ ਹਰ ਹੁਕਮਨਾਮੇ 'ਚ ਲਿਖਦੇ ਨੇ ਭਾਈ ਨਾ ਆਵੋ, ਕਿਉਂ ਖਰਚਾ ਕਰਦੇ ਹੋ, ਕਿਉਂ ਇਸ ਤਰ੍ਹਾਂ ਕਰਦੇ ਹੋ। ਇੱਕ ਅੱਧਾ ਬੰਦਾ ਆ ਗਿਆ ਛਮਾਈ ਬਾਅਦ ਤਾਂ ਉਹ ਹੁਕਮਨਾਮਾ ਲੈ ਗਿਆ, ਨਵੀਂ ਗੱਲ ਪਤਾ ਲੱਗ ਗਈ, ਤਾਂ ਤੁਸੀਂ ਬਾਰ-ਬਾਰ ਨਾ ਆਓ। ਚਲੋ, ਪਰ ਉਹਨਾਂ ਦੀ ਸ਼ਰਧਾ ਆ, ਉਹਨਾਂ ਦਾ ਸਤਿਗੁਰੂ ਨੇ ਇਸ ਕਰਕੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਮੰਨ ਲਓ ਅੰਗਰੇਜ਼ੀ ਸਰਕਾਰ ਦੀਆਂ ਇੰਨੀਆਂ ਵੱਡੀਆਂ ਰੋਕਾਂ ਵੀ ਉਹਨਾਂ ਨੂੰ ਨਹੀਂ ਰੋਕ ਸਕਦੀਆਂ, ਤਾਂ ਉਹ ਕੁਛ ਨਾ ਕੁਛ ਜਾ ਕੇ ਭੇਟਾ ਵੀ ਰੱਖਦੇ ਨੇ। ਇੱਕ ਬਣੀ ਹੋਈ ਗੱਲ ਅਨੁਸਾਰ ਜਿਵੇਂ ਸੱਚੇ ਪਾਤਸ਼ਾਹ ਕੋਲ ਕੋਈ ਜਾਂਦਾ ਤਾਂ ਭੇਟਾ ਰੱਖਦਾ ਆ, ਤਾਂ ਉਹ ਭੇਟਾ ਸਤਿਗੁਰੂ ਜੀ ਕਈ ਵਾਰ ਉਹਨਾਂ ਨੂੰ ਉੱਥੋਂ ਹੀ ਵਾਪਸ ਤੋਰ ਦਿੰਦੇ ਨੇ। ਕਹਿੰਦੇ ਭਾਈ ਜੇ ਤੇਰੇ ਕੋਲ ਜ਼ਿਆਦਾ ਤਾਂ ਫਲਾਣੇ ਬੰਦੇ, ਨਾਮ ਵੀ ਲਿਖੇ ਹੋਏ ਨੇ ਹੁਕਮਨਾਮਿਆਂ ਦੇ ਵਿੱਚ ਵੀ ਫਲਾਣੇ ਬੰਦੇ ਨੂੰ ਤੂੰ ਇਹ ਪੈਸੇ 100 ਰੁਪਈਆ ਫਲਾਣੇ ਬੰਦੇ ਨੂੰ ਦੇ ਦੀ, ਜਾਂ ਇਹ ਲੰਗਰ ਦੇ ਵਿੱਚ ਪਾ ਦੀ, ਭੈਣੀ ਸਾਹਿਬ ਲੰਗਰ ਵਿੱਚ ਪਾ ਦੀ, ਇਹ ਵੀ ਸੱਚੇ ਪਾਤਸ਼ਾਹ ਬਾਰ-ਬਾਰ ਕਹਿੰਦੇ ਨੇ। ਤਾਂ ਸਤਿਗੁਰੂ ਜੀ ਇਹ ਵੀ ਹੁਕਮ ਕਰਦੇ ਨੇ ਵੀ ਭਾਈ ਲੋੜਵੰਦ ਨੂੰ ਪੈਸਾ ਜਿਹੜਾ ਹੈ ਉਹ ਦਿੱਤਾ ਜਾਵੇ, ਜਿਹੜਾ ਲੋੜਵੰਦ ਹੈ। ਅਤੇ ਲੋੜਵੰਦ ਵਾਸਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਦੀ ਉਪਦੇਸ਼ ਦੇ ਵਿੱਚ ਇੱਕ ਬੜੀ ਸੋਹਣੀ ਗੱਲ ਹੈ। ਸਤਿਗੁਰੂ ਜੀ ਨੂੰ ਸੱਚੇ ਪਾਤਸ਼ਾਹ ਬੜੇ ਇਹ ਸ਼ਬਦ ਬੇਬਾਕੀ ਦੇ ਨਾਲ ਬੋਲਦੇ ਨੇ ਕਿ ਮੈਂ ਗਰੀਬ ਉਹਨੂੰ ਮੰਨਦਾ ਜਿਹੜਾ ਅਪਾਹਿਜ ਹੈ, ਵੀ ਮੰਨ ਲਓ ਹੱਥਾਂ ਤੋਂ ਅਪਾਹਿਜ ਹੋ ਗਿਆ, ਅੱਖਾਂ ਤੋਂ ਅਪਾਹਿਜ ਹੋ ਗਿਆ, ਮੈਂ ਤਾਂ ਉਹਨੂੰ ਗਰੀਬ ਮੰਨਦਾ। ਹੋਰ ਦੂਜਾ ਬੰਦਾ ਕੋਈ ਗਰੀਬ ਨਹੀਂ ਹੈਗਾ ਇਸ ਸੰਸਾਰ 'ਤੇ। ਜੇ ਕੁਦਰਤ ਨੇ ਹੱਥ ਪੈਰ ਸਰੀਰ ਤੰਦਰੁਸਤ ਦਿੱਤਾ ਆ ਤਾਂ ਇਸ ਤੋਂ ਵੱਡੀ ਅਮੀਰੀ ਕੋਈ ਨਹੀਂ, ਇਸ ਤੋਂ ਵੱਡੀ ਦੌਲਤ ਕੋਈ ਨਹੀਂ, ਇਹ ਸਭ ਤੋਂ ਵੱਡੀ ਦੌਲਤ ਹੈ। ਤੇ ਮਨੁੱਖ ਕੋਈ ਵੀ ਪੈਸੇ ਜਿਹੜੇ ਨੇ ਉਹ ਕਮਾ ਸਕਦਾ ਹੈ ਸੰਸਾਰ ਦੇ ਵਿੱਚ। ਤਾਂ ਭੈਣੀ ਸਾਹਿਬ ਇੱਕ ਐਸੀ ਸੰਸਥਾ ਆ ਜਾਂ ਭੈਣੀ ਸਾਹਿਬ ਐਸਾ ਸਥਾਨ ਹੈ ਹਜ਼ੂਰ ਸਤਿਗੁਰੂ ਵੀ, ਬਹੁਤ ਵੱਡੀ ਡੋਨੇਸ਼ਨ। ਡਾਕਟਰ ਖਲੀਲ, ਮੈਂ ਤੁਹਾਨੂੰ ਦੱਸਾਂ ਕਿ ਸ਼ਾਇਦ ਹੀ ਕੋਈ ਇਸ ਤਰ੍ਹਾਂ ਦੀ ਅੱਜ ਸਮੇਂ ਦੀ ਸੁਸਾਇਟੀ ਹੋਵੇ ਜਾਂ ਕੋਈ ਇਸ ਸੰਸਥਾ ਹੋਵੇ ਜਿਹੜੀ ਕਰੋੜਾਂ ਰੁਪਈਆਂ ਦਾ ਇਲਾਜ ਕਰਵਾਉਂਦੀ ਹੋਵੇ, ਕਰੋੜਾਂ ਰੁਪਈਆਂ ਦੀ ਮੁਫਤ ਸਿੱਖਿਆ ਦਿੰਦੀ ਹੋਵੇ, ਜਾਂ ਕਰੋੜਾਂ ਰੁਪਈਆਂ ਦੇ ਘਰ ਜਿਹੜੇ ਨੇ ਉਹ ਹਰ ਸਾਲ ਇਸ ਸੰਸਥਾ ਨੇ ਬਣਾ ਕੇ ਦਿੰਦੀ ਹੈ ਵੱਖ-ਵੱਖ ਲੋਕਾਂ ਨੂੰ, ਅਤੇ ਕਰੋੜਾਂ ਰੁਪਈਏ ਡੋਨੇਸ਼ਨ ਦੇ ਰੂਪ ਦੇ ਵਿੱਚ ਹਰ ਸਾਲ ਸਤਿਗੁਰੂ ਸੱਚੇ ਪਾਤਸ਼ਾਹ, ਮੈਨੂੰ ਚੰਗੀ ਤਰ੍ਹਾਂ ਪਤਾ, ਮੈਂ ਵੀ ਇੱਕ ਦੌਰੇ 'ਤੇ ਨਾਲ ਸੀ, MP Madhya Pradesh ਵਿੱਚ ਕਿਸਾਨਾਂ ਦੀ ਹਾਲਤ ਬਹੁਤ ਮਾੜੀ, ਇੱਕ ਸਾਲ ਉੱਥੇ ਇੱਕ ਨਦੀ ਨੇ ਬਹੁਤ ਕਹਿਰ ਕੀਤਾ, ਬੜੇ ਸਾਰੀਆਂ ਫਸਲਾਂ ਰੋੜੀਆਂ, ਬੜਾ ਸਾਰਾ ਨੁਕਸਾਨ ਹੋਇਆ। ਤਾਂ ਸਤਿਗੁਰੂ ਜੀ ਦੇ ਨਾਲ ਸੀ, ਬਹੁਤ ਸਾਰੇ ਪੈਸੇ ਜਿਹੜੇ ਸਨ ਡੋਨੇਸ਼ਨ ਦੇ ਰੂਪ ਵਿੱਚ ਉਹਨਾਂ ਲੋਕਾਂ ਨੂੰ, ਉਹਨਾਂ ਸਿੱਖਾਂ ਨੂੰ ਵੰਡੇ ਘਰ ਬਣਾਉਣ ਵਾਸਤੇ, ਕਿਉਂਕਿ ਘਰ ਵੀ ਰੁੜ ਗਏ ਸਨ, ਪਸ਼ੂ ਲੈਣ ਵਾਸਤੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਉੱਥੋਂ ਜਿਹੜੇ ਪੈਸੇ ਭੇਜਦੇ ਨੇ ਉਹ ਨਾਮ ਲਿਖਦੇ ਨੇ, ਭਾਈ ਉਹਨੂੰ ਆਖੀਏ ਗਊ ਲੈ ਲੈ, ਗਾਂ ਲੈ। ਉਦੋਂ ਮਤਲਬ ਗਾਂ ਦੇ ਉੱਤੇ ਕਿਸਾਨੀ ਟਿਕੀ ਹੋਈ। ਹੁਣ ਇੱਥੇ ਇੱਕ ਗੱਲ ਹੋਰ ਬੜੀ ਸੋਹਣੀ ਡਾਕਟਰ ਸਾਹਿਬ ਜਿਹੜੀ ਸਾਹਮਣੇ ਆਈ ਹੈ ਕਿ ਆਮ ਇਹ ਗੱਲ ਕਹੀ ਜਾਂਦੀ ਹੈ ਕਿ namdhari ਆਂ ਨੇ ਗਾਵਾਂ ਦੇ ਪਿੱਛੇ ਕੁਰਬਾਨੀਆਂ ਕੀਤੀਆਂ, ਉਹਦੇ ਪਿੱਛੇ ਇਕੱਲੀ ਗਾਂ ਦਾ ਕੰਸੈਪਟ ਨਹੀਂ ਪਿਆ। ਠੀਕ ਹੈ, sikh ਧਰਮ ਜਿਹੜਾ ਆ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹਰ ਜੀਵ ਨੂੰ ਮਾਰਨ ਦਾ ਜਿਹੜਾ ਆ ਉਹ ਦੋਸ਼ ਮੰਨਦਾ ਹੈ। ਮੰਨ ਲਓ ਜੇ ਤੁਸੀਂ ਕਿਸੇ ਦਾ ਦਿਲ ਵੀ ਦੁਖਾਉਂਦੇ ਹੋ ਤਾਂ ਇਹਦਾ ਵੀ ਦੋਸ਼ sikh ਮੰਨਦੇ ਨੇ। ਮੰਨ ਲਓ ਮਾਰਨਾ ਤਾਂ ਬੜੀ ਦੂਰ ਦੀ ਗੱਲ ਹੈ ਜੇ ਅਸਲੀ sikh ਹੈ ਕੋਈ। ਤਾਂ ਸਤਿਗੁਰੂ ਜੀ ਇਸ ਗੱਲ ਠੀਕ ਹੈ ਵੀ ਉਹਨਾਂ ਨੂੰ ਦੁੱਖ ਹੈ ਵੀ ਗਊਆਂ punjab ਦੀ ਧਰਤੀ ਦੇ ਉੱਤੇ ਮਾਰੀਆਂ ਜਾ ਰਹੀਆਂ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ ਉਦੋਂ ਨਹੀਂ ਮਾਰੀਆਂ ਗਈਆਂ, ਜਦੋਂ ਮੰਨ ਲਓ ਬਾਬਾ ਬੰਦਾ ਸਿੰਘ ਬਹਾਦਰ ਉੱਧਰੋਂ ਆਉਂਦਾ ਤਾਂ ਉਦੋਂ ਵੀ ਉਹ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਗਾਵਾਂ ਮਾਰਦੇ ਨੇ, ਉਹਨਾਂ ਦੇ ਪ੍ਰਤੀ ਉਹ ਆਪਣਾ ਸੰਘਰਸ਼ ਚਲਾਉਂਦੇ ਨੇ। ਤਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਇਹ ਸੋਚਦੇ ਨੇ, ਪਰ ਉਹਦੇ ਵਿੱਚ ਵੱਡਾ ਕਾਰਨ ਕਿਸਾਨੀ ਹੈ। ਕਿਸਾਨੀ ਸਾਰੀ ਗਊ 'ਤੇ ਨਿਰਭਰ ਹੈ, ਮੰਨ ਲਓ ਬਲਦਾਂ ਦੇ ਨਾਲ ਖੇਤੀ ਹੋ ਰਹੀ ਹੈ, ਗਊ 'ਤੇ ਨਿਰਭਰ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇੱਕ ਹੁਕਮਨਾਮੇ ਦੇ ਵਿੱਚ ਲਿਖ ਕੇ ਭੇਜਦੇ ਨੇ, ਭਾਈ ਇੱਥੇ ਸਾਰੀਆਂ ਗਊਆਂ ਬਿੱਲੇ ਖਾ ਗਏ ਨੇ, ਬਰਮਾ ਦੇ ਵਿੱਚ ਇੱਥੇ ਸਾਰੀਆਂ ਗਊਆਂ ਬਿੱਲੇ ਖਾ ਗਏ ਨੇ, ਤਾਂ 300 ਰੁਪਈਏ ਦੀ ਗਊ ਮਿਲੀ ਹੈ। ਸਾਨੂੰ ਇਹ ਦੁੱਖ ਹੈ ਕਿ ਜੇ punjab ਦੀਆਂ ਗਊਆਂ ਵੀ ਇਹ ਅੰਗਰੇਜ਼ ਖਾ ਗਏ, ਬੁੱਚੜਖਾਨੇ ਤੇ ਅੰਗਰੇਜ਼ ਲਵਾਉਂਦਾ namdhari ਇਹ ਗੱਲ ਕਹਿੰਦੇ ਵੀ ਇਹ ਮਲੇਸ਼ ਲੰਡਨੋਂ ਆਏ, ਇਹਨਾਂ ਬੁੱਚੜਖਾਨੇ ਲਾਏ, ਸਾਨੂੰ ਦੁੱਖ ਗਊਆਂ ਦਾ ਖਾਏ, ਇਹਨਾਂ ਨੇ ਲਾਏ ਨੇ, ਅੰਗਰੇਜ਼ਾਂ ਨੇ ਲਾਏ।
ਜਿਹੜਾ ਬਿੱਲਾ ਸ਼ਬਦ ਆ ਉਹ ਅੰਗਰੇਜ਼ਾਂ ਲਈ ਵਰਤ।
ਅੰਗਰੇਜ਼ਾਂ ਦੇ ਵਾਸਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵਰਤ, ਕਿਉਂਕਿ ਬਿੱਲਾ ਆਪਾਂ punjabi ਦੇ ਵਿੱਚ ਜਾਣਦੇ ਹਾਂ, ਉਹ ਬਿੱਲੀ ਦਾ ਆਪਾਂ ਕਹੇ ਮੇਲ ਜਿਹੜਾ ਆ ਬਿੱਲਾ ਆ, ਉਹ ਕਿਵੇਂ ਦੁੱਧ ਦੇ ਉੱਤੇ ਝਪਟੀ ਮਾਰਦਾ, ਕਿਵੇਂ ਉਹ ਖੋਹ ਲੈਂਦਾ ਹੈ ਚੀਜ਼ ਨੂੰ, ਤੇ ਐਵੇਂ ਬਿੱਲੇ ਨੇ ਰਾਜ ਖੋਹਿਆ, ਇਸ ਕਰਕੇ ਉਹਨੂੰ ਬਿੱਲਾ ਆਖਿਆ ਗਿਆ। ਇੱਕ ਰੰਗ ਤੋਂ ਵੀ ਸ਼ਬਦ ਮਤਲਬ ਵੀ ਚਿੱਟੇ ਤੋਂ ਬਿੱਲਾ ਵਰਤਿਆ ਜਾ ਸਕਦਾ। ਅੱਖਾਂ ਜਿਹੜੀਆਂ ਨੇ ਬਿੱਲੀਆਂ ਨੇ, punjab ਦੇ ਵਿੱਚ ਆਮ ਜਿਹੜੇ ਮੁੰਡਿਆਂ ਦੀ ਅੱਖਾਂ ਬਿੱਲੀਆਂ ਹੋਣ ਉਹਨਾਂ ਨੂੰ ਬਿੱਲਾ ਕਹਿ ਦਿੱਤਾ ਜਾਂ ਨਾਮ ਹੀ ਬਿੱਲਾ ਰੱਖਿਆ ਜਾ ਸਕਦਾ। ਤਾਂ ਸਤਿਗੁਰੂ ਜੀ ਉਹ ਕਹਿੰਦੇ ਨੇ ਵੀ ਗਊਆਂ ਤਾਂ ਬਿੱਲੇ ਖਾ ਜਾਣਗੇ, ਤਾਂ 300 ਰੁਪਏ ਦੀ ਗਾਂ ਸਤਿਗੁਰਾਂ ਨੂੰ ਉੱਥੇ ਪਤਾ ਲੱਗਦਾ ਵੀ 300 ਰੁਪਏ ਦੀ ਗਾਂ ਮਿਲਦੀ ਪਈ ਹੈ, ਤੇ ਸਤਿਗੁਰੂ ਜੀ ਇਸ ਗੱਲ ਦਾ ਦੁੱਖ ਮਨਾਉਂਦੇ ਵੀ ਛੋਟਾ ਕਿਸਾਨ ਕਿੱਥੋਂ 300 ਰੁਪਏ ਦੀ ਗਾਂ ਲੈ। ਅੱਜ 12 ਲੱਖ ਰੁਪਏ ਦਾ ਟਰੈਕਟਰ ਛੋਟਾ ਕਿਸਾਨ ਨਹੀਂ ਲੈ ਸਕਦਾ, 10 ਕਿੱਲੇ ਵਾਲਾ ਵੀ ਕਿਸਾਨ ਜਿਹੜਾ ਆ ਉਹ 12 ਲੱਖ ਦਾ ਟਰੈਕਟਰ ਜਿਹੜਾ ਆ ਅਫੋਰਡ ਨਹੀਂ ਕਰ ਸਕਦਾ। ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਦੋਂ ਇਸ ਗੱਲ ਨੂੰ ਸੋਚਦੇ ਨੇ ਵੀ ਇਹ ਕਿਸ ਤਰ੍ਹਾਂ ਕਿਸਾਨੀ ਚੱਲੂਗੀ punjab ਦੀ, ਕਿਉਂਕਿ punjab ਤਾਂ ਐਗਰੀਕਲਚਰ ਲੈਂਡ ਆ, ਸਾਡੀ ਤੇ ਕਿਸਾਨੀ ਦੇ ਉੱਤੇ ਆਰਥਿਕਤਾ। ਇਸ ਕਰਕੇ punjab ਦੀ ਕਿਸਾਨੀ ਪ੍ਰਤੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇੰਨੇ ਸੁਚੇਤ ਨੇ। ਫਿਰ ਇੱਥੇ ਇੱਕ ਗੱਲ ਮੈਂ ਹੋਰ ਐਡ ਕਰ ਦੇਣਾ ਡਾਕਟਰ ਸਾਹਿਬ, ਸਤਿਗੁਰੂ ਰਾਮ ਸਿੰਘ ਜੀ ਇਕੱਲੀ ਕਿਸਾਨੀ ਦੇ ਉੱਤੇ ਨਿਰਭਰ ਨਹੀਂ ਰਹਿਣਾ ਚਾਹੁੰਦੇ, ਇਸ ਕਰਕੇ ਉਹ ਨਾਲ ਸਹਾਇਕ ਧੰਦੇ ਵੀ ਅਪਣਾਉਂਦੇ ਨੇ। ਉਹ ਆਪ ਸਹਾਇਕ ਧੰਦੇ ਅਪਣਾਉਂਦੇ, ਕਿਉਂਕਿ ਵੱਡਿਆਂ ਦੇ ਕੀਤੇ ਹੋਏ ਕਰਮ ਨੂੰ ਅਸੀਂ ਪੂਰੇ ਸੰਪੂਰਨ ਰੂਪ ਵਿੱਚ ਵੇਖਦੇ ਹਾਂ ਕਿ ਉਹ ਕੀ ਕਰਦੇ ਪਏ ਸਨ। ਸਤਿਗੁਰੂ ਜੀ ਜਦੋਂ ਕਿਸਾਨੀ ਕਰਦੇ ਪਏ ਨੇ, ਨਾਲ ਦੁਕਾਨ ਚੱਲਦੀ ਹੈ। ਦੁਕਾਨ 1872 ਤੱਕ ਭੈਣੀ ਸਾਹਿਬ ਚੱਲਦੀ ਰਹਿੰਦੀ ਸਤਿਗੁਰੂ ਰਾਮ ਸਿੰਘ ਦੀ। ਜਦੋਂ ਮੰਨ ਲਓ ਸਤਿਗੁਰੂ ਜੀ ਨੂੰ ਲੈ ਕੇ ਜਾਂਦੇ ਨੇ ਉਦੋਂ ਤੱਕ ਦੁਕਾਨ ਚੱਲਦੀ ਰਹਿੰਦੀ। ਉਹਨਾਂ ਦੀ ਦੁਕਾਨ ਨਾਲ ਚੱਲਦੀ। ਛੋਟੇ ਭਾਈ ਬੁੱਧ ਸਿੰਘ ਨੇ, ਜਿਹਦੇ ਬਾਅਦ ਦੇ ਵਿੱਚ ਸਤਿਗੁਰੂ ਹਰੀ ਸਿੰਘ ਜੀ ਬਣਦੇ, ਉਹ ਵੀ ਕਿਸਾਨੀ ਕਰਦੇ ਨੇ, ਪੈਲੀ ਠੇਕੇ ਹਿੱਸੇ ਦੇ ਵਿੱਚ ਲੈ ਕੇ ਵਾਹੀ ਕਰਦੇ ਨੇ, ਪਰ ਨਾਲ ਉਹਨਾਂ ਨੇ ਪਸ਼ੂ ਰੱਖੇ ਹੋਏ ਨੇ। ਚਲੋ ਪਸ਼ੂ ਤੇ ਹਰ ਪੇਂਡੂ ਜਿਹੜਾ ਆ ਉਹਨੇ ਜਿਹੜਾ ਪਿੰਡ ਦੇ ਨਾਲ ਸੰਬੰਧ ਰੱਖਦਾ ਸਾਰਿਆਂ ਦੇ ਘਰਾਂ 'ਚ ਨੇ, ਪਰ ਨਾਲ ਉਹ ਗੱਡਾ ਵਾਹੁੰਦੇ ਨੇ, ਵਪਾਰ ਕਰਦੇ ਨੇ। ਇੱਧਰੋਂ ਜਿਣਸ ਚੁੱਕੀ ਉੱਧਰ ਵੇਚ ਦਿੱਤੀ, ਇੱਧਰੋਂ ਫਸਲ ਚੁੱਕੀ ਕੋਈ ਸਮਾਨ ਚੁੱਕਿਆ ਤੇ ਦੂਸਰੇ ਪਾਸੇ ਵੇਚ ਦਿੱਤਾ, ਉਹ ਗੱਡਾ ਵਾਹੁੰਦੇ ਨੇ। ਉਹ ਇਹ ਵੀ ਗੱਲ ਜਿਹੜੀ ਹੈ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਮਿਲਦੀ ਹੈ ਕਿ ਇਕੱਲੀ ਕਿਸਾਨੀ ਕਿਸੇ ਨੂੰ ਬਚਾ ਨਹੀਂ ਸਕਦੀ, ਸਾਨੂੰ ਸਹਾਇਕ ਧੰਦਾ ਅਪਣਾਉਣਾ ਪਵੇਗਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਸਾਨੂੰ ਇਹ ਚੀਜ਼ ਲੱਭਦੀ ਹੈ। ਤਾਂ ਉਹ ਸਹਾਇਕ ਧੰਦਾ ਸਤਿਗੁਰੂ ਜੀ ਵੀ ਅਪਣਾਉਂਦੇ ਨੇ, ਸਾਨੂੰ ਵੀ ਅਪਣਾਉਣ ਦੀ ਸਿੱਖਿਆ ਦਿੰਦੇ ਨੇ। ਤਾਂ ਖਾਸ ਕਰਕੇ ਸ਼ਾਹੂਕਾਰਾਂ ਵਾਲੀ ਜਿਹੜੀ ਗੱਲ ਸੀ ਉਹਦੇ ਵਿੱਚੋਂ ਇਹੀ ਹੈ ਕਿ ਸਤਿਗੁਰੂ ਜੀ ਕਿਸੇ ਵੀ ਤਰ੍ਹਾਂ ਦਾ ਕੋਈ ਕਰਜ਼ਾ ਲੈਣ ਦੇ ਹੱਕ ਦੇ ਵਿੱਚ ਨਹੀਂ, ਵੀ ਤੁਸੀਂ ਘੱਟ ਹੈ ਤੇ ਘੱਟ ਨਾਲ ਗੁਜ਼ਾਰਾ ਕਰ ਲਓ, ਕਰਜ਼ਾ ਲੈਣ ਦੇ ਹੱਕ ਦੇ ਵਿੱਚ ਨਹੀਂ। ਤੇ ਫਿਰ ਦੂਜੀ ਗੱਲ ਇਹ ਆ ਕਿ ਜੇ ਕਿਸੇ ਨੇ ਕਰਜ਼ਾ ਲੈ ਲਿਆ ਤਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਉਹਦੇ ਵਾਸਤੇ ਉਹਨੂੰ ਇਹ ਆ ਕਿ ਉਹ ਮੋੜੇ। ਇਹ ਤਾਂ ਚਲੋ sikh ਧਰਮ ਦਾ ਇੱਕ ਨੈਤਿਕ ਗੁਣ ਆ ਵੀ ਕਿਸੇ ਦੀ ਚੀਜ਼ ਲਈ ਜਿਹੜੀ ਆ ਉਹ ਮੋੜਨੀ ਹੈ। ਸਤਿਗੁਰੂ ਜੀ ਉਸੇ ਚੀਜ਼ ਨੂੰ ਦੁਬਾਰਾ ਦੁਬਾਰਾ ਦੁਹਰਾਉਂਦੇ ਨੇ।